ਹੁਣ ਤੈਨੂੰ ਪਤਾ ਵੀ ਦਿਹਾੜੀਆਂ ਦੀ ਚਾਹ ਵੀ ਹੋ ਜਾਂਦੀ ਹੈ, ਰੋਟੀ ਵੀ ਹੋ ਜਾਂਦੀ ਹੈ, ਇਸ ਕਰਕੇ ਟਾਈਮ ਨਹੀਂ ਲੱਗਦਾ ਫਿਰ।
ਚੱਲ ਠੀਕ ਹੈ ਵੀਰੇ, ਜਦੋਂ ਆ ਖੇਤ ਦੇ ਕੰਮ ਨਿਬੜ ਗਏ ਨਾ, ਫਿਰ ਤੁਸੀਂ ਦੋਨੇ ਜਣੇ ਆ ਕੇ ਮਿਲ ਕੇ ਜਾਇਓ। ਕਿੰਨਾ ਚਿਰ ਹੋ ਗਿਆ ਭਾਬੀ ਨੂੰ ਆਈ ਨੂੰ।
ਚੱਲ ਕੋਈ ਨਾ ਭੈਣੇ, ਉਹਨੂੰ ਕਿਤੇ ਫੇਰ ਮਿਲਾ ਕੇ ਲੈ ਜਾਊਂ। ਹੋਰ ਤੂੰ ਸੁਣਾ ਹੈਪੀ, ਕਿਵੇਂ ਜੀਰੀ ਚੋਂ ਕਾਕੂ ਕੱਢ ਲੈ?
ਹਾਂਜੀ ਮਾਮਾ ਜੀ, ਆਪਣਾ ਕੰਮ ਤਾਂ ਸਾਰਾ ਨਿਬੜਿਆ ਪਿਆ, ਮੈਂ ਤਾਂ ਰੇਹ ਰੂਹ ਵੀ ਖਤਮ ਕਰਤੇ।
ਚੱਲ ਵਧੀਆ ਭਾਈ, ਜਿਹੜਾ ਕੰਮ ਨਿਬੜ ਜੇ ਉਹੀ ਚੰਗਾ।
ਚੱਲ ਹੈਪੀ, ਹੁਣ ਤੂੰ ਲਵੀ ਨੂੰ ਜਾ ਕੇ ਕਹਿ ਵੀ ਤੇਰਾ ਮਾਮਾ ਆਇਆ, ਜਾ ਕੇ ਚਾਹ ਚੂ ਬਣਾ ਦੇ।
ਹਾਂ, ਕੋਈ ਗੱਲ ਨਹੀਂ ਮਾਮੀ ਜੀ, ਮੈਂ ਠਾ ਦਿੰਦਾ ਉਹਨੂੰ, ਉਹ ਸੁੱਤੀ ਪਈ ਸੀ।
ਹਾਂ, ਆਪਣਾ ਸੰਧਾਰਾ ਦੇਖ ਲੈ ਭੈਣੇ, ਇੱਕ 'ਚ ਡੱਬੇ ਨੇ, ਇੱਕ 'ਚ ਤੇਰੇ ਲੀੜੇ ਤੇ ਬਿਸਕੁਟ ਨੇ।
ਵੀਰੇ, ਇੰਨੇ ਡੱਬਿਆਂ ਨੂੰ ਕੀ ਸੀ, ਤੂੰ ਇੱਕ ਡੱਬਾ ਲੈ ਆਉਂਦਾ, ਥੋੜੇ ਜਿਹੇ ਬਿਸਕੁਟ ਲੈ ਆਉਂਦਾ। ਜ਼ਰੂਰੀ ਤਾਂ ਨਹੀਂ ਵੀ ਇੰਨੇ ਡੱਬੇ ਹੀ ਲਿਆਉਣੇ ਨੇ, ਇੰਨਾ ਹੀ ਬਹੁਤ ਏ ਵੀ ਦਿਨ ਤਿਉਹਾਰ ਤੇ ਭੈਣ ਭਾਈ ਆ ਜੇ।
ਲੈ ਭੈਣੇ, ਇੰਨਾ ਕਿੰਨਾ ਕੁ ਹੈ ਇਹ, ਤਿੰਨ ਤਾਂ ਡੱਬੇ ਐ, ਖਾ ਫੂ ਲਿਓ ਇੱਥੇ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ। ਹੋਰ ਭਾਈ ਠੀਕ ਹੈ?
ਹਾਂਜੀ ਮਾਮਾ ਜੀ।
ਹੋਰ ਭਾਈ ਸਿੰਮੀ ਠੀਕ ਹੈ? ਉਹਦੇ